ਮੱਸਾ ਰੰਗੜ ਅਜੇ ਮਰਿਆ ਨਹੀਂ ਤੇ ਨਾ ਮਰੇ, ਕਿਉਂਕਿ ਅੱਜ ਦਾ ਮੱਸਾ ਰੰਗੜ ਆ ਜਿਹੜਾ ਆਹ ਮੱਸਾ ਰੰਗੜ ਆ, ਉਸ ਟਾਈਮ ਦੇ ਮੱਸੇ ਰੰਗੜ ਨਾਲੋਂ ਇਹ 100 ਗੁਣਾ ਸ਼ਾਤਰ ਆ। ਮੈਂ ਮੱਸਾ ਰੰਗੜ ਤਾਂ ਕਹਿਣਾ ਕਿ ਮੱਸਾ ਰੰਗੜ ਇੱਕ ਉਹ ਸੋਚ ਦਾ ਨਾਂ ਜਿਹੜੀ ਕੀ ਆ ਸਾਡੇ ਅਕਾਲ ਤਖਤ ਨੂੰ ਤੇ ਸਿੱਖਾਂ ਨੂੰ ਤਹਿਸ ਨਹਿਸ ਕਰਨਾ ਲੋਚਦੀ ਸੀ। ਤੇ ਕੰਮ ਇਹਨਾਂ ਦਾ ਵੀ ਕੋਈ ਵੱਖ ਨਹੀਂ ਹੈ। ਇਹ ਵੀ ਉਹੀ ਲੋਕ ਨੇ ਜਿਹੜੇ ਅਕਾਲ ਤਖਤ ਨੂੰ ਢਹਿ ਢੇਰੀ ਕਰਨਾ ਲੋਚਦੇ ਆ। ਸ਼ਾਤਰ ਤਾਂ ਕਹਿਣਾ ਕਿਉਂਕਿ ਇਹਦਾ ਪਤਾ ਵੀ ਨਹੀਂ ਲੱਗਣ ਦਿੰਦੇ ਯਾਰ ਕਿ ਅਸੀਂ ਅਕਾਲ ਤਖਤ ਦੀ ਮਰਿਆਦਾ ਨੂੰ ਵੀ ਤਹਿਸ ਨਹਿਸ ਕਰ ਰਹੇ ਹਾਂ, ਸਿੱਖਾਂ ਦਾ ਕਤਲੇਆਮ ਵੀ ਸ਼ਰੇਆਮ ਕਰ ਰਹੇ ਹਾਂ ਤੇ ਸਿੱਖਾਂ ਦੇ ਮਸੀਹੇ ਬਣੇ ਬੈਠੇ ਆ। ਲਾਹਨਤ ਉਹਨਾਂ ਲੋਕਾਂ ਤੇ ਜਿਹੜੇ ਅਜੇ ਵੀ ਕੀ ਆ ਨਾਅਰੇ ਲਾਉਂਦੇ ਆ, ਸੁਖਬੀਰ ਬਾਦਲ ਤੇਰੀ ਸੋਚ ਤੇ ਇੱਕ ਪਹਿਰਾ ਦੇਵਾਂਗੇ ਠੋਕ ਕੇ। ਓਏ ਸ਼ਰਮ ਮੰਨੋ ਮਾੜੀ ਮੋਟੀ ਓਏ। ਸੋਚ ਗੁਰੂ ਗ੍ਰੰਥ ਸਾਹਿਬ ਦੀ ਹੋਣੀ ਚਾਹੀਦੀ ਆ। ਗੁਰੂ ਗ੍ਰੰਥ ਸਾਹਿਬ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਜਿਹੜੇ ਲੋਕ ਖੁਦ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋਏ ਆ, ਬਾਗੀ ਹੋਏ ਆ, ਬੇਅਦਬੀਆਂ ਕਰਾਉਂਦੇ ਆ ਤੇ ਸਿੱਖਾਂ ਦਾ ਕਤਲੇਆਮ ਕਰਾਉਂਦੇ ਆ, ਉਹਨਾਂ ਲੋਕਾਂ ਦੇ ਮਗਰ ਨਾਅਰੇ ਲਾਉਣ ਵਾਲੇ ਮਾੜੀ ਮੋਟੀ ਤਾਂ ਸ਼ਰਮ ਕਰ ਲਓ। ਕੱਲ੍ਹ ਦੇ ਦਿਨ ਨੂੰ ਮੱਸੇ ਰੰਗੜ ਦੇ ਕਤਲ ਨਾਲ।